ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣਾ ਗੱਲਾਂ ਨੇ ਬੁਰੀਆਂ, ਦੱਸ ਲੈਣ ਨੂੰ ਮਹਿੰਗੀਆਂ ਗੱਡੀਆਂ ਕਿਹਦਾ ਜੀ ਨਹੀਂ ਉਹ ਕਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ।
ਕਿਹੜੀ ਜਗ੍ਹਾ ਤੋਂ ਆਏ ਆ ਬਈ ਆਪਾਂ?
ਮਲੇਰਕੋਟਲੇ ਆਉਣਾ।
ਕੀ ਕੁਛ ਸਮਾਨ ਆਪਣੇ ਕੋਲ?
ਆਪਣੇ ਕੋਲ ਕੜਾਹੀਆਂ ਵੀਰੇ, ਮਸ਼ੀਨ ਦਾ ਸਟੈਂਡ, ਜੁੱਤੀਆਂ ਦਾ ਸਟੈਂਡ, ਗੈਸ ਢੋਲੀ।
ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦਾ ਬਲੌਗ ਬਹੁਤ ਜ਼ਿਆਦਾ ਘੈਂਟ ਹੋਣ ਵਾਲਾ ਹੈਗਾ, ਬਸ ਤੁਸੀਂ ਬਲੌਗ ਨਾਲ ਬਣੇ ਰਹੋ। ਆਪਾਂ ਆਏ ਸੀ ਬਿੱਕਰ ਮੈਂਬਰ ਕੇ ਖੇਤ ਨਿੰਬੂ ਲੈਣ, ਗਾਂ ਨੂੰ ਪਾਉਣੇ ਆ ਨਿੰਬੂ। ਕਿਸੇ ਨੇ ਦੱਸਿਆ ਸੀਗਾ ਗਾਂ ਦੀ ਪ੍ਰੋਬਲਮ ਜੀ ਆ ਥੋੜੀ ਜੀ, ਵੀ ਉਹ ਲੋਟ ਹੋ ਜੂ ਨਿੰਬੂਆਂ ਨਾਲ। ਇਹਨਾਂ ਨੇ ਸਾਰੀਆਂ ਸਬਜ਼ੀਆਂ ਤੇ ਬੂਟੇ ਬਾਟੇ ਲਾ ਰੱਖੇ ਨੇ। ਆਹ ਦੇਖੋ ਇਹਨਾਂ ਦਾ ਖੇਤ। ਮੰਮੀ ਲੈ ਨਿੰਬੂ ਕਿਲੋ ਕੁ ਮਿਲੇ ਨੇਗੇ, ਬਾਕੀ ਕੱਚੇ ਸੀਗੇ, ਕੱਚੇ ਫਿਰ ਉਹਨੇ ਖਾਣੇ ਨਹੀਂ ਹੈਗੇ।
ਕਿਲੋ ਕਹਿੰਦੇ ਨੇ ਤਾਂ ਕਿਲੋ ਵੀ ਨਹੀਂ।
ਚੱਲ ਕੋਈ ਨਾ, ਉਹ ਕਹਿੰਦੇ ਕਿਰਾ ਪਾ ਕੇ ਦੇਖ ਲਓ ਵੀ ਬਾਕੀ ਫੇਰ ਤੋੜ ਕੇ ਦੇ ਦਾਂਗੇ।
ਚੰਗਾ।
ਵਿੱਚ ਵੱਡੇ ਵੱਡੇ ਨਿੰਬੂ ਨੇ।
ਹਾਂ, ਇਹ ਖੁੱਲ੍ਹਾ ਵੀ ਮਿਲ ਜਾਂਦਾ।
ਆ ਬਾਈ ਤੋਂ ਅਸੀਂ ਵਾਸ਼ਿੰਗ ਮਸ਼ੀਨ ਦਾ ਸਟੈਂਡ ਲਿਆ ਹੈਗਾ ਤੇ ਬਾਈ ਕੋਲ ਸਾਰਾ ਸਮਾਨ ਆ ਜਿਹੜਾ ਲੋਹੇ ਵਾਲਾ। ਕਿਹੜੇ ਕਿਹੜੀ ਜਗ੍ਹਾ ਤੋਂ ਆਏ ਆ ਬਾਈ ਆਪਾਂ?
ਮਲੇਰਕੋਟਲੇ ਆਉਣਾ।
ਕੀ ਕੁਛ ਸਮਾਨ ਆਪਣੇ ਕੋਲ?
ਆਪਣੇ ਕੋਲ ਕੜਾਹੀਆਂ ਵੀਰੇ, ਮਸ਼ੀਨ ਦਾ ਸਟੈਂਡ, ਜੁੱਤੀਆਂ ਦਾ ਸਟੈਂਡ, ਗੈਸ ਢੋਲੀ ਦਾ ਸਟੈਂਡ, ਫੌੜੇ, ਤਵੇ, ਤਵੀਆਂ, ਚੁੱਲ੍ਹੇ, ਚੂਰਾਂ, ਚੱਕਲੇ, ਵੇਲਣੇ, ਪੀੜ੍ਹੀਆਂ, ਬੈਠਣ ਹੋਰ ਸਮਾਨ ਟਰਬੋ ਬੱਠਲ।
ਹਾਂ। ਠੀਕ ਹੈ।
ਇਹ ਦੋ ਸੌ ਵੀਹ ਰੁਪਏ।
ਸਿੱਧੇ ਹੀ ਮਲੇਰਕੋਟਲੇ ਤੋਂ ਆਏ ਬਾਈ?
ਨਹੀਂ ਵੀਰੇ, ਪਿੰਡਾਂ 'ਚ ਦੀ ਗੇੜਾ ਲਾਉਂਦੇ ਲਾਉਂਦੇ।
ਅੱਛਾ, ਆਹ ਸਟੈਂਡ ਲਿਆ ਹੈਗਾ, ਵਾਸ਼ਿੰਗ ਮਸ਼ੀਨ ਟਿਕਾਤੀ ਇਹ ਤੇ।
ਮੈਂ ਕੁਝ ਲਾਈਨਾਂ ਲਿਖੀਆਂ ਨੇ ਜੋ ਕਿ ਮੈਂ ਤੁਹਾਡੇ ਅੱਗੇ ਪੇਸ਼ ਕਰਨ ਜਾ ਰਿਹਾ। ਤੇ ਮਤਲਬ ਕਿ ਜਿਵੇਂ ਲੋਕੀ ਕਹਿ ਦਿੰਦੇ ਨੇਗੇ ਵੀ ਤੁਹਾਡੇ ਲਈ ਜਾਨ ਵੀ ਹਾਜ਼ਰ ਹੈ, ਵੀ ਤੇਰੇ ਲਈ ਵੀ ਜਾਨ ਵੀ ਹਾਜ਼ਰ ਹੈ, ਤੂੰ ਵੀ ਜਾਨ ਮੰਗ ਕੇ ਵੇਖ। ਪਰ ਆਪਾਂ ਨੂੰ ਵੀ ਪਤਾ ਹੈ ਵੀ ਕੋਈ ਕਿਸੇ ਲਈ ਜਾਨ ਨਹੀਂ ਦਿੰਦਾ। ਸੋ ਉਸ ਟੈ- ਉਸ ਚੀਜ਼ ਦੇ ਉੱਪਰ ਮੈਂ ਕੁਝ ਲਾਈਨਾਂ ਲਿਖੀਆਂ ਨੇ।
ਭੇਜ ਦਿੱਤਾ ਜਿਹਨੂੰ ਜਿਹਨੂੰ ਦਿਲ ਦਾ, ਉਹਦੇ ਕੋਲੋਂ ਹੀ ਕਿਉਂ ਧੋਖਾ ਮਿਲਦਾ। ਜਿਹਨੇ ਕਰਿਆ ਨਹੀਂ ਹੁੰਦਾ ਕੁਝ ਜ਼ਿੰਦਗੀ 'ਚ, ਉਹੀ ਦੂਜੇ ਦੀ ਤਰੱਕੀ ਨਹੀਂ ਉਹ ਜਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰੀ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਕਈ ਮੂੰਹ ਦੇ ਉੱਤੇ ਬਾਈ ਬਾਈ ਆਖ ਕੇ ਪਿੱਠ ਤੇ ਚਲਾਉਣ ਛੁਰੀਆਂ, ਕਿਸੇ ਦੀ ਗਰੀਬੀ ਦਾ ਮਜ਼ਾਕ ਉਡਾਉਣਾ ਗੱਲਾਂ ਨੇ ਬੁਰੀਆਂ। ਦੱਸ ਲੈਣ ਨੂੰ ਮਹਿੰਗੀਆਂ ਗੱਡੀਆਂ, ਕਿਹਦਾ ਜੀ ਨਹੀਂ ਉਹ ਕਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਉਹ ਪਿਆਰ ਵਿੱਚ ਬੜਿਆਂ ਨੂੰ ਧੋਖੇ ਮਿਲਦੇ, ਧੋਖਿਆਂ ਨੇ ਕੀਤੇ ਟੁਕੜੇ ਦਿਲ ਦੇ। ਪੈਸੇ ਅੱਗੇ ਵੇਖਿਆ ਮੈਂ, ਵੇਖਿਆ ਇਸ਼ਕ ਹਰਦਾ। ਐਵੇਂ ਲੋਕੀ ਕਹਿੰਦੇ ਜਾਨ ਹਾਜ਼ਰ ਆ ਤੇਰੇ ਲਈ, ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਪਰ ਸੱਚੀ ਗੱਲ ਕੌਣ ਕਿਸੇ ਲਈ ਆ ਮਰਦਾ। ਬਾਈ ਇਹ ਕੋਈ ਝੂਠ ਨਹੀਂ ਹੈਗਾ, ਇਹ ਸੱਚਾਈ ਆ।
ਆਪਾਂ ਆ ਗਏ ਸੀ ਆਪਣੇ ਕੋਠੇ ਦੀ ਛੱਤ ਦੇ ਉੱਪਰ ਤੇ ਅੱਜ ਧੁੱਪ ਸੋਹਣੀ ਨਿਕਲੀ ਹੋਈ ਆ, ਪਰ ਥੋੜੀ ਥੋੜੀ ਹਵਾ ਜੀ ਚੱਲਦੀ ਹੈਗੀ, ਕਾਫੀ ਚੱਲਦੀ ਹਵਾ, ਠੰਡੀ ਜੀ ਹਵਾ। ਆਪਣੇ ਵਾਈਫਾਈ ਦਾ ਪੈਕ ਵੀ ਮੁੱਕਣ ਵਾਲਾ ਹੈਗਾ, ਇੱਕ ਅੱਧੇ ਦਿਨ ਚ ਮੁੱਕ ਜੂਗਾ। ਤਿੰਨ ਮਹੀਨਿਆਂ ਦਾ ਪਵਾਇਆ ਹੋਇਆ ਸੀਗਾ ਤੇ ਹੁਣ ਵੀ ਇਕੱਠੇ ਹੀ ਪਵਾ ਲਾਂਗੇ। ਇਕੱਠੇ 'ਚ ਚੱਲ ਐਂ ਵੀ ਕੋਈ ਸਕੀਮ 'ਚ ਆ ਜਾਂਦਾ ਘੱਟ ਪੈਸਿਆਂ ਦਾ, ਜੇ ਮਹੀਨੇ ਮਹੀਨੇ ਦੇ ਭਰਾਂਗੇ ਤਾਂ ਜ਼ਿਆਦਾ ਪੈਸੇ ਲੱਗਣਗੇ। ਆਪਾਂ ਅੱਜ ਪਤੰਗ ਚੜਾਵਾਂਗੇ, ਸ਼ਾਮ ਨੂੰ ਚੜਾਵਾਂਗੇ। ਹੁਣ ਥੋੜਾ ਜਿਹਾ ਸੂਰਜ ਪੈਂਦਾ ਇੱਧਰ ਅੱਖਾਂ 'ਚ, ਸ਼ਾਮ ਨੂੰ ਜਦੋਂ ਸੂਰਜ ਢਲਣ ਲੱਗ ਗਿਆ ਉਦੋਂ ਚੜਾਵਾਂਗੇ। ਮੈਂ ਕੋਠੇ ਤੋਂ ਥੱਲੇ ਆ ਗਿਆ ਸੀਗਾ, ਹਵਾ ਵਾਲੀ ਠੰਡੀ ਚੱਲਦੀ ਹੈ। ਅੱਜ ਆਪਾਂ ਬਣਾਏ ਸੀ ਮੂਲੀ ਵਾਲੇ ਪਰੌਂਠੇ ਤੇ ਗੁਰਫਤਿਹ ਖਾ ਰਿਹਾ ਸਾਡਾ ਪਰੌਂਠੇ। ਕਾਰਟੂਨ ਵੇਖੀ ਜਾਂਦਾ ਫਤਿਹ। ਕਾਰਟੂਨ ਸਕੁਇਡ ਕਿਹੜੀ ਗੇਮ ਹੁੰਦੀ ਆ? ਸਕੁਇਡ ਗੇਮ ਲੈ ਜਾਂਗੇ।